ਮਹਾਰਾਣੀ ਪਰਨੀਤਕੌਰ ਜਿਹੜੇ ਕਿ ਭਾਜਪੀ ਦੇ ਉਮੀਦਵਾਰ ਨੇ ਪਟਿਆਲੇ ਤੋਂ ਉਹਨਾਂ ਦਾ ਪਤਲਾ ਹੈ ਨਾ ਮੋਦੀ ਸਾਹਿਬ ਦਾ ਇਹ ਇਸ ਕਰਕੇ ਸਾੜ ਰਹੇ ਕਿ ਜਿਹੜਾ ਪਟਿਆਲੇ ਦੇ ਵਿੱਚ ਆ ਦੋ ਦਿਨ ਪਹਿਲਾਂ ਇਹਨਾਂ ਸਾਡੇ ਕਿਸਾਨ ਨੂੰ ਸ਼ਹੀਦ ਕੀਤਾ ਔਰ ਉਹਦਾ ਜਿਹੜਾ ਪਰਚਾ ਵੀ 302 ਦਾ ਪਰਚਾ ਵੀ ਨਹੀਂ ਅਜੇ ਤੱਕ ਕੱਟਿਆ ਗਿਆ ਨਾ ਉਹਨੂੰ ਅਰੈਸਟ ਕੀਤਾ ਗਿਆ ਔਰ ਨਾ ਹੀ ਇਹਦੇ ਵਿੱਚ ਵੇਖੋ ਪਰਨੀਤਕੌਰ ਜਿਹੜੇ ਇਹਨਾਂ ਦੀ ਸਾਜ਼ਿਸ਼ ਆ ਪੂਰੀ ਕਿਉਂਕਿ ਪਹਿਲਾਂ ਇਹਨਾਂ ਦੇ ਬੰਦਿਆਂ ਨੇ ਕਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਲੈ ਕੇ ਆਵਾਂਗੇ ਸਾਨੂੰ ਡੱਕ ਲੋ ਇਹੋ ਜਿਹੀਆਂ ਗੱਲਾਂ ਕੀਤੀਆਂ ਫਿਰ ਉੱਥੇ ਤੱਕਾ ਮੁੱਕੀ ਜੋ ਵੀ ਉੱਥੇ ਉਕਸਾਇਆ ਕਿਸਾਨਾਂ ਨੂੰ ਤੱਕਾ ਮੁੱਕੀ ਦੌਰਾਨ ਜਦੋਂ ਉਹਦੇ ਤੱਕਾ ਵੱਜਿਆ ਤੇ ਉਹ ਡਿੱਗਨ ਦਾ ਬੰਦਾ ਮਰਿਆ ਤੇ ਇਹ ਆਪਾਂ ਆਪਣੇ ਸ਼ਹੀਦ ਨੂੰ ਇਨਸਾਫ਼ ਦਿਵਾਉਣ ਲਈ ਕੱਲ ਦੀ ਇੱਕ ਛੋਟੀ ਦੀ ਘਾਲ ਤੱਕ ਬੰਦਿਆਂ ਨੂੰ ਕਹਿ ਕੇ ਤੇ ਅੱਜ ਪੰਨੀਤ ਕੌਰ ਤੇ ਬੀਜੇਪੀ ਤੇ ਨਰਿੰਦਰ ਮੋਦੀ ਦਾ ਪਤਲਾ ਫੁੱਟ ਰਿਹਾ ਹੈ ਨਹੀਂ ਇਹ ਸਾਡੀ ਜੂਨੀਅਨ ਪੂਰੇ ਪੰਜਾਬ ਦੀ ਟੁੱਕੇਗੀ ਆ ਪੁਤਲੇ ਅੱਜ ਕੱਲੇ ਪਟਾਲੇ ਚ ਨਹੀਂ ਪੂਰੇ ਪੰਜਾਬ ਚ ਸਾਡੀ ਯੂਨੀਅਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪ੍ਰੋਗਰਾਮ ਹੈ ਕਿਉਂਕਿ ਦੇਖੋ ਇਹ ਇਹ ਤਾਂ ਮੌਲ ਬਹੁਤਾ ਹੀ ਮਾੜਾ ਬਣ ਗਿਆ ਨਾ ਕਿ ਪਿੰਡਾਂ ਦੇ ਵਿੱਚ ਜੇ ਸਾਡੇ ਉਮੀਦਵਾਰ ਆਉਂਦੇ ਨੇ ਜਿਨ੍ਹਾਂ ਇਲੈਕਸ਼ਨ ਲੜਨੀ ਆ ਜਿਨ੍ਹਾਂ ਨੇ ਸਾਡੇ ਐਮਪੀ ਬਣ ਕੇ ਉੱਥੇ ਜਾ ਕੇ ਸਾਡੀ ਆਵਾਜ਼ ਚੁੱਕਣੀ ਆ ਉਹਨਾਂ ਨੂੰ ਆਪਾਂ ਆਪਣੀ ਦੁੱਖ ਤਕਲੀਫ ਆਪਾਂ ਕੁਝ ਦੱਸ ਵੀ ਨਹੀਂ ਸਕਦੇ ਉਹ ਨਾਲ ਪੁਲਿਸ ਨਾਲ ਬੌਂਸਰ ਲੈ ਕੇ ਆਹੀਂ ਕਮਾਣ ਵੀ ਆਪਰੇ ਪਿੱਛੇ ਜੇ ਕੀਤਾ ਵਿਰੋਧ ਖਸ਼ਿਆਰਪੁਰ ਵਾਲੇ ਉਮੀਦਵਾਰ ਦਾ ਇਹਨਾਂ ਦੇ ਤੇ ਨਾਲ 15-20 ਬੌਂਸਰ ਨਾਲ ਪੁਲਿਸ ਨਾਲ ਇਹ ਕੋਈ ਕੀ ਮਾਹੌਲ ਹੀ ਬਹੁਤ ਇਹਨਾਂ ਨੇ ਖਰਾਬ ਕਰਤਾ ਇਹ ਮਾਹੌਲ ਨੂੰ ਠੀਕ ਕਰਨਾ ਚਾਹੀਦਾ ਇਹਨਾਂ ਨੂੰ ਕਿਉਂਕਿ ਸਵਾਲ ਪੁੱਛਣ ਦਾ ਤੇ ਹੱਕ ਹਰ ਇੱਕ ਨੂੰ ਹੈਗਾ ਨਾ ਜੇ ਇਹਨਾਂ ਨੇ ਸਾਡੀ ਨੁਮਾਇੰਦਗੀ ਕਰਨੀ ਆ ਤੇ ਫਿਰ ਅਸੀਂ ਸਵਾਲ ਕਿਉਂ ਨਹੀਂ ਪੁੱਛ ਸਕਦੇ ਜੇ ਹੀ ਪੁੱਛਦੇ ਆ ਤਾਂ ਫਿਰ ਇਹ ਸਾਨੂੰ ਮਾਰਨ ਤੇ ਆ ਗਏ ਨੇ ਵੀ ਮਾਰ ਹੀ ਦੇਣੇ ਬੰਦੇ ਫਿਰ ਇਹ ਬਹੁਤ ਮਾੜੀ ਗੱਲ ਹੈ ਅਸੀਂ ਤਾਂ ਕਿਸਾਨ ਤੇ ਸ਼ਾਂਤਮਈ ਆਪਣੀਆਂ ਮੰਗਾਂ ਵਾਸਤੇ ਇਹਨਾਂ ਨੂੰ ਸਵਾਲ ਕਰਦੇ ਆ ਜਿਹੜੇ ਲੀਡਰ ਆਉਂਦੇ ਆ ਸਾਡਾ ਸਵਾਲ ਕਰਨਾ ਫਰਜ਼ ਹੈ ਸਾਡੀਆਂ ਡਿਮਾਂਡਾਂ ਆ ਜਾਂ ਪਿੱਛੇ ਜਿਹੜੀਆਂ ਮੰਨੀਆਂ ਉਹ ਹੱਲ ਨਹੀਂ ਹੋਈਆਂ ਪਰ ਇਹ ਜਿਹੜੇ ਆਉਂਦੇ ਆ ਬਾਹਰ ਪਿੰਡਾਂ ਦੇ ਵਿੱਚ ਅਸੀਂ ਤੇ ਆਪਣੇ ਸਵਾਲ ਕਰਨੇ ਆ ਸ਼ਾਂਤਮਈ ਇਹ ਨਾਲ ਗੁੰਡੇ ਲੈ ਕੇ ਆਉਂਦੇ ਆ 10 10 20 ਵੀ ਇਹਨਾਂ ਦੇ ਨਾਲ ਗੁੰਡੇ ਆ ਨਾਲ ਪੁਲਿਸ ਆ ਤੇ ਨਾਲ ਹੀ ਕਹਿੰਦੇ ਆ ਵੀ ਅਸੀਂ ਆਵਾਂਗੇ ਸਾਨੂੰ ਡੱਕ ਕੇ ਦੱਸੋ ਅਸੀਂ ਤੇ ਇਹ ਗੱਲ ਕਹਿੰਦੇ ਆ ਸਵਾਲ ਕਰਦੇ ਆ ਕਿ ਜੇ ਅਸੀਂ ਦਿੱਲੀ ਨੂੰ ਜਾਂਦੇ ਆ ਤੁਸੀਂ ਰਾਹ ਦੇ ਵਿੱਚ ਕਿਲ ਗੱਡੇ ਆ ਕੰਧਾ ਕੱਢੀਆਂ ਆ ਕੀ ਅਸੀਂ ਪਾਕਿਸਤਾਨੀ ਦਿੱਲੀ ਸਾਡੀ ਪੰਜਾਬ ਦੀ ਰਾਜਧਾਨੀ ਨਹੀਂ ਅਸੀਂ ਦਿੱਲੀ ਜਾ ਨਹੀਂ ਸਕਦੇ ਜਾਂ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਉੱਥੇ ਮੰਨੀਆਂ 13 ਮਹੀਨੇ ਬਹਿ ਕੇ ਉਹ ਮੰਗਾਂ ਲਾਗੂ ਨਹੀਂ ਕੀਤੀਆਂ ਉਹਨਾਂ ਬਾਰੇ ਅਸੀਂ ਇਹਨਾਂ ਨੂੰ ਸਵਾਲ ਕਰ ਸਕਦੇ ਹਾਂ ਕਿਉਂਕਿ ਇਹ ਵੀ ਮੈਂਬਰ ਪਾਰਲੀਮੈਂਟ ਰਹੀ ਆ ਪਹਿਲੇ ਵੀ ਇਹਨੂੰ ਅਸੀਂ ਸਵਾਲ ਕਰਨਾ ਹੈ ਇਹ ਪੁੱਛਣਾ ਹੈ ਕਿ ਤੁਸੀਂ ਕੀ ਸਾਡੇ ਕਿਸਾਨਾਂ ਵਾਸਤੇ ਉਥੇ ਸਵਾਲ ਉਠਾਏ ਇਹ ਉਹ ਗੱਲ ਦਾ ਜਵਾਬ ਕਿਹਾ ਮੰਗਣੇ ਆ ਕਿਉਂਕਿ ਪੰਜ ਸਾਲ ਲੰਨਾ ਫਿਰ ਜਾ ਕੇ ਸਾਡੇ ਉੱਤੇ ਰਾਜ ਕਰਨਾ ਆ ਤੇ ਜਦੋਂ ਅਸੀਂ ਸਵਾਲ ਕਰਦੇ ਹਾਂ ਤੇ ਇਹਨਾਂ ਨੂੰ ਪਤਾ ਨਹੀਂ ਸ਼ਾਂਤਮਈ ਕਿਸਾਨਾਂ ਦੇ ਪ੍ਰਦਰਸ਼ਨ ਕਰਦੇ ਆ ਕੀ ਡਰ ਪੈ ਜਾਂਦਾ ਆ ਇਹ ਨਾਲ ਫੋਰਸਾਂ ਨਾਲ ਗੁੰਡਾਗਰਦੀ ਲੈ ਕੇ ਤੇ ਨਾਲ ਚੈਲੰਜ ਕਰਦੇ ਆ ਤੇ ਅਸੀਂ ਆਵਾਂਗੇ ਤੁਸੀਂ ਸਾਨੂੰ ਡੱਕ ਕੇ ਦਖਾਇਓ ਇਹ ਇਹਨਾਂ ਨੇ ਤੇ ਵੋਟਾਂ ਲੈਣੀਆਂ ਸਾਡੇ ਕੋਲੋਂ ਕਿ ਸਾਡੇ ਕੋਲੋਂ ਗੁੰਡਾਗਰਦੀ ਕਰਕੇ ਸਾਨੂੰ ਕੁੱਟਣਾ ਆ ਸਾਡੇ ਤੇ ਰਾਜ ਕਰਨਾ ਆ ਇਹ ਕਰਕੇ ਇਹਨਾਂ ਦੇ ਬਿਲਕੁਲ ਜੀ ਇੱਥੇ ਵੀ ਅਤਿਆਚਾਰ ਹੋ ਰਿਹਾ ਤੇ ਜੇ ਬਾੜਨਾ ਤੇ ਹੀ ਗਏ ਆ ਤਾਂ ਉੱਥੇ ਦੇ ਕਿਲ ਗੱਡ ਕੇ ਕੰਧਾ ਕਰਕੇ ਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਨੇ ਹੁਣ ਵੀ ਕਿਸਾਨ ਨੂੰ ਧੱਕਾ ਮਾਰ ਕੇ ਗਾਲਾਂ ਕੱਢ ਕੇ ਤੇ ਉਹਨੂੰ ਛੁੱਟਿਆ ਗਿਆ ਜਦੋਂ ਉਹਦੇ ਸੱਟ ਲੱਗੀ ਆ ਉਹਦੀ ਮੌਤ ਹੋ ਗਈ ਆ ਤੇ ਅਸੀਂ ਇਨਸਾਫ ਦੀ ਮੰਗ ਕਰਦੇ ਆ ਤੇ ਇਹਨਾਂ ਨੂੰ ਅਸੀਂ ਕਹਿੰਦੇ ਆ ਤੇ ਜਦੋਂ ਤੁਹਾਨੂੰ ਪਤਾ ਤੁਹਾਡਾ ਵਿਰੋਧ ਹੈ ਸਾਡੇ ਸਵਾਲਾਂ ਦੇ ਜਵਾਬ ਦੇ ਦਿਓ ਸ਼ਾਂਤਮਈ ਹੀ ਪ੍ਰਦਰਸ਼ਨ ਕਰਨਾ ਸਾਡੇ ਸਵਾਲਾਂ ਦੇ ਜਵਾਬ ਦਿਓ